ਵਾਹਿਗੁਰੂ ਜੀ ਮਿਹਰ ਕਰਿਓ ਜੀ। ਇਹ ਦਿਨ ਪੰਜਾਬ ਦੇ ਲਈ ਬਹੁਤ ਔਖੇ ਹਨ ਤੇ ਭਾਰੀ ਮੀਂਹ ਦੇ ਕਾਰਨ ਕਈ ਪਰਿਵਾਰਾਂ ਦੇ ਘਰਾਂ ਦੇ ਹੇਠਾਂ ਪਾਣੀ ਆ ਗਿਆ ਤੇ ਕਿਸਾਨਾਂ ਦੀਆਂ ਫਸਲਾਂ ਮਰ ਗਈਆਂ ਤੇ ਕਈ ਬੇਗੁਨਾਹ ਜਾਨਾਂ ਵੀ ਚਲੀਆਂ ਗਈਆਂ। ਅੱਜ ਹਰ ਦਿਲ ਦੇ ਵਿੱਚ ਚਿੰਤਾ ਦਾ ਡਰ ਵਸਿਆ ਹੋਇਆ ਹੈ, ਪਰ ਯਾਦ ਰੱਖਿਓ, ਅਸੀਂ ਉਸ ਧਰਤੀ ਦੇ ਵਸਨੀਕ ਹਾਂ ਜਿੱਥੇ ਗੁਰੂ ਸਾਹਿਬਾਨਾਂ ਨੇ ਸਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਸਿਖਾਇਆ ਹੈ। ਵਾਹਿਗੁਰੂ ਜੀ ਸਾਡੇ ਪੰਜਾਬ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ। ਹਰੇਕ ਬੱਚੇ, ਹਰੇਕ ਮਾਂ, ਭੈਣ, ਬਜ਼ੁਰਗ ਅਤੇ ਕਿਸਾਨ ਦੀ ਰੱਖਿਆ ਕਰਿਓ। ਅੱਜ ਸਾਨੂੰ ਲੋੜ ਹੈ ਇਕੱਠੇ ਹੋਣ ਦੀ, ਇੱਕ ਦੂਜੇ ਦਾ ਸਾਥ ਦੇਣ ਦੀ। ਜਿੱਥੇ ਵੀ ਕੋਈ ਮੁਸੀਬਤ ਵਿੱਚ ਹੈ, ਉਸ ਦੀ ਮਦਦ ਕਰੀਏ। ਇਹ ਸਮਾਂ ਹੈ ਵਾਹਿਗੁਰੂ ਅੱਗੇ ਅਰਦਾਸ ਕਰਨ ਦਾ ਕਿ ਹਾਲਾਤ ਜਲਦੀ ਠੀਕ ਹੋ ਜਾਣ ਤੇ ਹਰ ਘੜੀ ਦੇ ਵਿੱਚ ਮੁੜ ਖੁਸ਼ੀਆਂ ਤੇ ਸੁੱਖ ਸ਼ਾਂਤੀ ਆ ਜਾਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।